ਧੰਨ ਧੰਨ ਬਾਬਾ ਫਰੀਦ ਜੀ ਦਾ ਜਨਮ ਜ਼ਿਲ੍ਹਾ ਮੁਲਤਾਨ, ਅੱਜ ਕੱਲ੍ਹ ਪਾਕਿਸਤਾਨ ਦੇ ਇਲਾਕੇ ਵਿੱਚ ਹੋਇਆ। ਮਾਤਾ ਮਰੀਅਮ ਦੇ ਕੁੱਖੋਂ, ਪਿਤਾ ਜਮਾਲ ਉਲ ਸੁਲੇਮਾਨੰਦ ਦੇ ਘਰ ਹੋਇਆ। ਬਾਬਾ ਫਰੀਦ ਜੀ ਦੀ ਮਾਤਾ ਬਹੁਤ ਭਜਨ ਬੰਦਗੀ ਵਾਲੇ ਔਰਤ ਸਨ। ਜਦੋਂ ਇਹਨਾਂ ਦਾ ਜਨਮ ਹੋਇਆ, ਰਮਜ਼ਾਨ ਦਾ ਮਹੀਨਾ ਚੱਲਦਾ ਸੀ ਤੇ ਉਸ ਦਿਨ ਪਹਿਲਾ ਰੋਜ਼ਾ ਸੀ। ਇਤਿਹਾਸਕਾਰ ਲਿਖਦੇ ਹਨ ਕਿ ਰਮਜ਼ਾਨ ਦੇ ਇਸ ਮਹੀਨੇ ਬਾਲ ਬਾਬਾ ਫਰੀਦ ਜੀ ਨੇ ਸਾਰਾ ਮਹੀਨਾ ਆਪਣੀ ਮਾਤਾ ਦਾ ਦਿਨ ਵਿੱਚ ਦੁੱਧ ਨਹੀਂ ਪੀਤਾ, ਉਹ ਰਾਤ ਨੂੰ ਹੀ ਦੁੱਧ ਪੀਂਦੇ ਸਨ। ਭਾਵ ਇੱਕ ਹਿਸਾਬ ਦਾ ਉਹਨਾਂ ਦਾ ਰੋਜ਼ਾ ਰੱਖਿਆ ਹੋਇਆ ਸੀ। ਰੱਬ ਦੀ ਭਜਨ ਬੰਦਗੀ ਕਰਨੀ, ਨਾਮ ਬਾਣੀ ਦੀ ਲਗਨ ਵੀ ਉਹਨਾਂ ਨੂੰ ਆਪਣੀ ਮਾਤਾ ਕੋਲ ਲੱਗੀ। ਮਾਤਾ ਨੂੰ ਉਹ ਆਪਣਾ ਧਾਰਮਿਕ ਗੁਰੂ ਮੰਨਦੇ ਸਨ ਬਾਬਾ ਫਰੀਦ ਜੀ। ਛੋਟੇ ਹੁੰਦਿਆਂ ਬਾਬਾ ਫਰੀਦ ਜੀ ਨੂੰ ਸ਼ੱਕਰ ਬਹੁਤ ਪਸੰਦ ਸੀ। ਬਾਬਾ ਫਰੀਦ ਜੀ ਨੂੰ ਉਹਨਾਂ ਦੀ ਮਾਤਾ ਪਿਆਰ ਨਾਲ ਸ਼ੱਕਰਗੰਜ ਆਖਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਕਰਦੇ ਪੱਛਮ ਵੱਲ ਗਏ ਤਾਂ ਉੱਥੇ ਬਾਬਾ ਫਰੀਦ ਜੀ ਦੀ ਗੱਦੀ ਤੇ ਅਗਲੇ ਜੋ ਵਾਰਸ ਬੈਠੇ ਸਨ, ਜਿਨ੍ਹਾਂ ਦਾ ਨਾਮ ਸ਼ੇਖ ਬ੍ਰਹਮ ਸੀ, ਉਹਨਾਂ ਨੇ ਬਾਬਾ ਫਰੀਦ ਜੀ ਦੇ ਸ਼ਲੋਕ ਗੁਰੂ ਨਾਨਕ ਦੇਵ ਜੀ ਨੂੰ ਦਿੱਤੇ। ਅੱਗੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੇ ਸ਼ਲੋਕ, ਉਹਨਾਂ ਦੀ ਬਾਣੀ ਗੁਰੂ ਆਦਿ ਗ੍ਰੰਥ ਵਿੱਚ ਦਰਜ ਕਰਵਾਈ।